ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ ਮੱਝਾਂ ਤੋਂ। ਫੇਰ ਆਪਣਾ ਕੀ ਹੁੰਦੇ ਆ ਵੀ ਪਹਿਲਾਂ ਇਹ ਕੰਮ ਤੋਂ ਸ਼ੁਰੂਆਤ ਕਰ ਦਈਦੀ ਆ। ਹੁਣ ਕਿਉਂਕਿ ਵਿਹਲੇ ਹੋਈਦਾ ਬਾਹਰ, 8-9 ਵਜੇ ਕੰਮ ਚੱਲਣਾ ਹੁੰਦਾ ਤੇ ਵਿਹਲੇ ਓਨਾ ਚਿਰ ਗਲੀਆਂ 'ਚ ਵੱਜਦੇ ਰਹੀਦਾ, ਨਾਲੇ ਆਪਦਾ ਕੰਮ, ਡੰਗਰਾਂ ਨੂੰ ਪਤਾ ਲੱਗਦਾ ਬੰਦੇ ਆਪਦੇ ਆ, ਤੇ ਅੱਗੇ ਸਿਆਣਦੇ ਹੀ ਨਹੀਂ ਹੁੰਦੇ ਸੀ। ਅਸੀਂ ਬਹੁਤ ਘੱਟ ਆਉਂਦੇ ਆ। ਹੁਣ ਇਹਨਾਂ ਨੂੰ ਪਤਾ ਲੱਗਣ ਡਿਆ ਪਿਆ ਵੀ ਇਹ ਹੁਣ ਆਪਦੇ ਬੰਦੇ ਸਾਰੇ, ਨਹੀਂ ਤਾਂ ਅੱਗੇ ਵੇਖ ਕੇ ਡਰ ਜਾਂਦੇ ਹੁੰਦੇ ਸੀ। ਅੱਧੀਆਂ ਮੱਝਾਂ ਦੀਆਂ ਧਾਰਾਂ ਕੱਢ ਲਈਆਂ, ਅੱਧੀਆਂ ਰਹਿ ਗਈਆਂ। ਨਾਲੇ ਬੰਦਾ ਧਾਰਾਂ ਕੱਢਣ ਵਾਲਾ ਇਕੱਲਾ ਹੁੰਦਾ ਵਾ, ਸੌਖਾ ਰਹਿੰਦਾ। ਕੱਲ੍ਹ ਇੱਕ ਗਾਂ ਵਿਕ ਗਈ ਆ, ਇੱਕ ਦੇ ਅੱਜ ਬੰਦੇ ਆਉਣੇ ਵੇਖਣ, ਜੇ ਤੇ ਆ ਗਈ ਪਸੰਦ। ਗਾਂ ਚੰਗੀ ਘਰੇ ਰੱਖਣ ਵਾਲੀ ਆ, ਮਾਰਦੀ ਮੂਰਦੀ ਕੁਛ ਨਹੀਂ, ਸੀਲ ਗਾਂ ਵਾ, ਜਿਸ ਤਰ੍ਹਾਂ ਮਰਜ਼ੀ ਵੰਗੇ ਤੋਂ ਬਿਨਾਂ ਚੋ ਲੋ। ਮਗਰ ਵੱਛਾ ਇਹਦੇ। ਲੋ ਹੁਣ ਤਿਆਰੀ ਹੋ ਗਈ, ਅੱਗ ਉੱਗ ਸੇਕ ਕੇ ਬੰਦੇ ਆ ਗਏ ਆ। ਹੁਣ ਜਵਾਨੋ ਬੈਗ ਲਾ ਕੇ ਟਰਾਲੇ ਨਾਲ ਤੇ 100 ਬੋਰੇ, 90 ਬੋਰੇ ਕੱਲ੍ਹ ਖੜੇ, 100 ਹੀ ਲੱਦ ਲਓ ਫੇਰ ਅੱਜ। ਮਾਰ ਲਓ ਹੱਲਾ ਜਦੋਂ। ਆ ਗਿਆ ਬਾਬਾ ਜਿੰਦਾ।
ਚਲੋ ਭਾਈ, 1 ਮਿੰਟ ਲੱਗਣਾ।
ਛੋਟਾ ਆਰਮੀ ਵਾਲਾ ਬੰਦਾ, ਵੱਡਾ ਨਹੀਂ, ਵੱਡੇ ਤੋਂ ਭੱਜਦੇ।
ਜਰਨਲ ਆ ਜਾਂਦਾ ਤੇ
ਪਾ ਦੇ।
ਜਰਨਲ ਆ ਜਾਂਦਾ ਤੇ ਖਲੋਣਾ ਨਹੀਂ ਸੀ ਇੱਥੇ।
ਨਿਕਲ ਗਏ। ਚਲੋ ਨਾਲੇ ਸਾਲਿਓ ਮਾਰਿਓ ਹੱਲਾ। ਖਾਦ ਲੱਦੋ, ਲੱਦਿਆਂ 11 ਵੱਜ ਜਾਣੇ, ਮੁੜ ਕੇ ਪੈਂਦੇ ਨਹੀਂ ਇਹ ਬੋਰੇ।
ਤੂੰ ਤਾਂ ਵੈਸੇ ਥੱਕ ਜਾਣਾ ਤੁਰ ਕੇ ਆਇਆ ਦੋ।
ਨਹੀਂ, ਨਹੀਂ, ਉਹ ਅੱਜ ਫੇਰ ਆਪਣੀ ਹੋ ਗਈ ਗੱਡੀ ਫੁੱਲ, 90 ਬੋਰੇ, 100, ਤੇ ਪਾਰ ਦੀ ਤਿਆਰੀ ਕਣਕ ਭਰਾਈ ਦੀ। ਤੇ ਅੱਜ ਆਪਾਂ ਜਾਣਾ ਕੋਟ ਈਸੇ ਖਾਂ ਵਿਆਹ। ਆਪਣਾ ਨੰਬਰਦਾਰ ਵੀਰ ਇੱਥੇ ਆਪਣੀ ਸੇਵਾ ਦੇ ਵਿੱਚ ਬਹੁਤ ਮਦਦ ਕਰਕੇ ਗਿਆ ਸੀ ਜਦੋਂ ਹੜ੍ਹ ਆਏ ਸੀ, ਤੇ ਅੱਜ ਉਹਦੇ ਵਿਆਹ ਵਾ ਘਰੇ। ਉੱਥੇ ਅੱਜ ਵਿਆਹ ਵੇਖ ਕੇ ਨਾਲੇ ਤੁਹਾਨੂੰ ਵਿਆਹ ਦਿਖਾਵਾਂਗੇ ਤੇ ਨਾਲੇ ਉੱਥੋਂ ਦੇ ਜੋ ਵੀ ਆਪਾਂ ਰਸਤੇ ਦੇ ਵਿੱਚ ਜਿੰਨੇ ਜਿੰਨੇ ਜਾਣਾ ਹੈ ਚੱਲ ਚੱਲਾਂਗੇ ਤੇ ਵਿਆਹ ਵੇਖਦੇ ਆ। ਤੇ ਆਹ ਬੰਦੇ ਅੱਜ ਸਾਰੇ ਖਾਦ ਪਾਉਣ ਚੱਲੇ ਆ। ਅੱਜ ਟੂਲ 'ਚ ਚਾਬੀਆਂ ਚੂਬੀਆਂ। ਅੱਜ ਇਸ ਟਰੈਕਟਰ ਨੂੰ ਆਪਾਂ ਵੱਡੇ ਟਾਇਰ ਪਾਉਣੇ ਆ, ਖਾਦ ਖੂਦ ਪਾਉਣ ਵਾਲੇ, ਤੇ ਨਾਲੇ ਥੋੜ੍ਹਾ ਕੰਮ ਕਰਾ ਕੇ ਇਹਦਾ। ਕੱਢ, ਹਾਂ, ਕੱਢ ਜੀ ਬਾਹਰ, ਸੰਗਲ ਸੁੰਗਲ ਬਾਹਰ ਕੱਢ ਜੀ ਨਾ ਆਊ। ਚਲੋ, ਦੋਵਾਂ ਟਰੈਕਟਰਾਂ ਤੋਂ ਬਿਨਾਂ ਸਰਦਾ ਨਹੀਂ, ਸਪਰੇਅ ਕਰਨ ਵਾਲੀ, ਖਾਦ ਪੈਣ ਵਾਲੀ ਆ।
ਅੱਜ ਆਪਾਂ ਕੋਟ ਈਸੇ ਖਾਂ ਗੁਰਸਾਹਿਬ ਵੀਰ ਦੇ ਵਿਆਹ ਤੇ ਆਏ ਤੇ ਵੀਰਾਂ ਨੂੰ ਮਿਲੇ। ਬਹੁਤ ਬਹੁਤ ਵੀਰਾਂ ਦਾ ਧੰਨਵਾਦ ਇਹਨਾਂ ਦਾ ਵੀ। ਤੇ ਸਾਰੇ ਵੀਰ ਆਪਾਂ ਨੂੰ ਮਿਲੇ ਇੱਥੇ ਵਿਆਹ ਤੇ। ਇਹ ਆਪਣੇ ਹੜ੍ਹਾਂ ਦੇ ਵਿੱਚ ਵੀਰ ਆਪਣਾ ਭਰਾ ਬਣਿਆ ਸੀ ਤੇ ਅੱਜ ਉਹਨਾਂ ਦੇ ਬੇਟੇ ਦਾ ਵਿਆਹ ਸੀ ਤੇ ਉੱਥੇ ਪਹੁੰਚੇ ਆ। ਹੁਣ ਆਪਾਂ ਵੀਰ ਸਾਹਿਬ ਦੇ ਵਿਆਹ ਤੇ ਮਾਰ ਕੇ ਮਿਲ ਕੇ ਵੀਰ ਨੂੰ ਤੇ ਚੱਲੇ, ਹੁਣ ਘਰ ਵਾਸਤੇ ਰਵਾਨਾ ਹੋਣ ਲੱਗੇ ਆਂ। ਆਹ ਵੀਰ ਦਾ ਘਰ, ਬਹੁਤ ਵੀਰ ਨੇ ਮਾਣ ਬਖਸ਼ਿਆ, ਬਹੁਤ ਬਹੁਤ ਵੀਰ ਦਾ ਧੰਨਵਾਦ। ਤੇ ਹੁਣ ਆਪਾਂ ਫੇਰ ਪਿੰਡ ਨੂੰ ਚਾਲੇ ਪਾਉਣੇ ਆਂ। ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਵੀਰ ਦੇ ਕਾਰਜਾਂ 'ਚ ਅੰਗ ਸੰਗ ਸਹਾਈ ਹੋ ਕੇ ਆਪ ਵਿਚਰੇ। ਹੁਣ ਆਪਣਾ ਪਿਆ ਸੀ ਡੈਕ ਬਿਗ ਬ੍ਰਦਰ, ਬਣਨਾ ਦਿੱਤਾ ਵੀਰਾਂ ਨੂੰ, ਇੱਥੋਂ ਲਵਾਏ ਦੋ ਤਿੰਨ ਡੈਕ ਤੇ ਇਹਦੇ ਕੋਲ ਲੈ ਕੇ ਫਿਰ ਪਹੁੰਚਦੇ ਪਿੰਡ। ਵੀਰ, ਹੁਣ ਕਿੰਨੇ ਦਾ ਹੋ ਗਿਆ ਸਿਸਟਮ? ਹੁਣ ਕਿੰਨੇ ਕਿੰਨੇ ਦੇ ਹੋ ਗਏ ਸਿਸਟਮ?
ਉਹ ਮੁੰਡੇ ਨੂੰ ਪਤਾ ਨਹੀਂ, ਮੈਂ ਤਾਂ ਆਪ ਉਹਦਾ ਦੋਸਤ।
ਅੱਛਾ, ਅੱਛਾ। ਆਹ ਡੈਕ ਵਾ ਇਹਨਾਂ ਦੇ, ਜਿਹੜੀ ਮਰਜ਼ੀ ਪੇਟੀ ਲਵਾ ਲਓ, ਜੋ ਮਰਜ਼ੀ ਕਰਾ ਲਓ। ਅੱਜ ਗੱਲ ਕਰਦੇ ਆਂ ਆਪਾਂ ਕਣਕਾਂ ਦੀ। ਕਈ ਵੀਰ ਆਂਹਦੇ ਸੀ ਵੀ ਆਪਣਾ ਤਹਿ ਤੋੜ ਮਾਰਨ ਦਾ ਕੀ ਫਾਇਦਾ। ਹੁਣ ਆਮ ਹੀ ਤੁਸੀਂ ਵੇਖਿਓ ਜਿਹੜੀਆਂ ਕਣਕਾਂ ਵਾ ਨਾ, ਆਪਣੀ ਮੋਟਰ ਆ, ਕਣਕਾਂ ਜਿਹੜੀਆਂ ਵਾ ਆਮ ਹੀ ਖੱਟੀਆਂ ਹੋ ਗਈਆਂ ਵਾ। ਤੇ ਤੁਹਾਨੂੰ ਮੈਂ ਦਿਖਾਉਣਾ ਜ਼ੂਮ ਕਰਕੇ, ਆਹ ਜਿਹੜੀ ਕਣਕ ਨੂੰ ਤਹਿ ਤੋੜ ਵੱਜਾ ਵਾ, ਉਹ ਤੋਂ ਪਰਲੇ ਬੰਨੇ, ਵੱਟ ਤੋਂ ਪਰਲੇ ਬੰਨੇ ਤਹਿ ਤੋੜ ਨਹੀਂ ਵੱਜਾ। ਉਹਦਾ ਰੰਗ ਵੇਖ ਲਓ, ਪੀਲਾ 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 ਲੱਗਦਾ ਤੁਹਾਨੂੰ। ਤੇ ਜਿੰਨਾ ਪੈਲੀਆਂ 'ਚ ਤਹਿ ਤੋੜ ਵੱਜਾ, ਕਾਲਾ ਸ਼ਾਹ। ਇਹਦਾ ਕਾਰਨ ਇਹ ਹੋਇਆ ਵੀ ਇਹ ਜ਼ਮੀਨਾਂ ਪੈਲੀਆਂ ਤਹਿ ਥੱਲੇ ਤੱਕ ਟੁੱਟੀ ਆ, ਜ਼ਮੀਨਾਂ ਨੇ ਪਾਣੀ ਜਿਹੜਾ ਲੱਗਾ ਸੀ ਉਹ ਥੱਲੇ ਜੀਰ ਗਿਆ ਤੇ ਵੱਤਰ ਆ ਗਈਆਂ ਛੇਤੀ, ਤੇ ਜਿਹੜੀ ਜੜ੍ਹਾਂ ਨੂੰ ਆ ਖਾਦ ਜਿਹੜੀ ਆ ਪ੍ਰੋਪਰ ਲੱਗ ਗਈ ਆ। ਇੱਕ ਖਾਦ ਇਹਨੂੰ ਪੈ ਗਈ ਆ। ਅੱਜ ਤਕਰੀਬਨ ਤਕਰੀਬਨ ਮਹੀਨੇ ਦੀਆਂ ਕਣਕਾਂ ਹੋ ਗਈਆਂ ਵਾ। ਇੱਥੇ ਹਿਸਾਬ ਨਾਲ ਤਕਰੀਬਨ ਚਾਰ ਪੰਜ ਵਾਰੀ ਪਾਣੀ ਪਿਆ ਵਾ ਵੀ ਆਹ ਜਿਹੜੀ ਹੌਜੀ ਦਾ ਮਾੜਾ ਢੱਕਣ ਖੋਚਲਾ ਸੀ ਤੇ ਇੱਥੇ ਤੇ ਫਿਰ ਵੀ ਪਿਛਲੀ ਵਾਰ ਇੱਥੇ ਕਣਕ ਜਿਹੜੀ ਖੱਟੀ ਹੋ ਗਈ। ਤੇ ਆਵੇ ਆਇਆ ਖੱਤੇ ਸਾਡੇ ਜਿਹਦੇ 'ਚ ਅਸੀਂ ਜਵੀਂ ਬੀਜੀ ਤੇ ਇਹਦੇ ਵਿੱਚ ਤਹਿ ਤੋੜ ਨਹੀਂ ਮਾਰਿਆ ਤੇ ਇੱਥੇ ਵੀ ਜ਼ਿਆਦਾ ਪਾਣੀ ਦੇ ਨਾਲ ਥੋੜ੍ਹਾ ਨੁਕਸਾਨ ਹੋਇਆ। ਬਾਕੀ ਅੱਜ ਗੇੜਾ ਮਾਰਨ ਆਏ ਆਪਣੇ ਆਹ ਸ਼ਟਾਲਾ ਜਿਹੜਾ ਹੜ੍ਹ ਤੋਂ ਪਹਿਲਾਂ ਪੌਦਾ ਬੀਜਿਆ ਸੀ, ਇੱਕ ਲੌ ਜਿਹੜਾ ਅਜੇ ਵੱਢਣ ਵਾਲਾ ਰਹਿੰਦਾ ਵਾ, ਦੂਜਾ ਲੌ ਮਗਰ ਤਿਆਰ ਹੋ ਗਿਆ।
ਆਹ ਆਪਾਂ ਅਚਾਰ ਪਾਉਣਾ ਐਰਕੀ ਜੌਂ ਦਾ ਤੇ ਜਵੀਂ ਦਾ, ਇਹਦਾ ਪਾਵਾਂਗੇ ਅਚਾਰ ਡੰਗਰਾਂ ਵਾਸਤੇ, ਕਿਉਂਕਿ ਇਹ ਪਹਿਲੀ ਵਾਰ ਪੰਗਾ ਲੈ ਕੇ ਵੇਖਣਾ ਆਪਾਂ। ਅਗੇਤਰੀ ਇਹਨੂੰ ਖਾਦ ਯੂਰੀਆ ਪਾਉਣੇ ਥੋੜ੍ਹੀ ਥੋੜ੍ਹੀ ਹੋਰ ਥੱਲੇ ਪਾ ਦਾਂਗੇ ਅੱਧੀ ਕੁ ਬੋਰੀ, ਅੱਗੇ ਨਹੀਂ ਕੋਈ ਵੀ ਖਾਦ ਖੂਦ ਪਾਈ ਇਹਨੂੰ। ਤੇ ਵਧੀਆ ਵਾ ਐਰਕੀ ਥੋੜ੍ਹੀ ਸਾਡੇ ਜੇਹੜੀ ਅਗੇਤਰੀ ਆ, ਅੱਗੇ ਥੋੜ੍ਹੀ ਪਛੇਤਰੀ ਹੁੰਦੀ ਸੀ, ਹਜੇ ਹਿਸਾਬ ਨਾਲ ਲੋਕਾਂ ਨੇ ਬੀਜੀਆਂ ਵਾ ਤੇ ਸਾਡੇ ਜੇਹੜੀ ਹਿਸਾਬ ਨਾਲ ਨਿਸਰ ਆਈ ਆ। ਇਹ ਵੱਢ ਕੇ ਇਹਦੇ 'ਚ ਤੇ ਜੌਂ ਤੇ ਜਵੀਂ ਵਾਲੇ ਥਾਂ 'ਚ ਮੱਕੀ ਬੀਜਦਾ, ਪਹਿਲਾਂ ਇਹਦਾ ਅਚਾਰ ਪਾਵਾਂਗੇ, ਮੁੜ ਕੇ ਮੱਕੀ ਦਾ ਪਾ ਦਿਆ ਕਰਨਾ। ਹੁਣ ਅਚਾਰ ਜ਼ਰੂਰੀ ਕਰ ਦੇਣਾ ਡੰਗਰਾਂ ਵਾਸਤੇ। ਆਵੇ ਜਿਨ੍ਹਾਂ ਦੀਆਂ ਲੇਟ ਸਰੋਂ ਆ, ਉਹ ਅਜੇ ਨਿੱਕੀਆਂ ਵਾ ਆਪਣੀ ਤਕਰੀਬਨ ਸਾਰੀ ਸਰੋਂ। ਤੇ ਅੱਜ ਗੱਲ ਕਰਦੇ ਆਂ ਪਿਆਰ ਦੀ। ਆਪਣੇ ਨੰਬਰਦਾਰ ਸਾਹਿਬ ਕੋਟ ਈਸੇ ਖਾਂ ਤੋਂ, ਉਹਨਾਂ ਨੇ ਨਾ, ਵੇਖੋ ਜੀ, ਪਿਆਰ ਹੁੰਦਾ ਵਾ ਜਿਹਦੇ ਨਾਲ ਵੀ ਬਣ ਜੇ। ਇੱਥੇ ਹੜ੍ਹਾਂ ਦੇ ਵਿੱਚ ਸਾਡੇ ਨਾਲ ਦੋ ਤਿੰਨ ਵਾਰੀ ਇੱਥੇ ਆਪਣੀ ਹੈਲਪ ਕਰਨ ਲਈ ਆਏ ਆ, ਪੁੱਛਦੇ ਪੁਛਾਉਂਦੇ ਆਪਣੇ ਇਲਾਕੇ ਦੇ ਵਿੱਚ ਆਏ। ਆਣ ਕੇ ਇੰਨਾ ਜ਼ਿਆਦਾ ਪ੍ਰੇਮ ਬਣ ਗਿਆ ਵੀ ਅੱਜ ਉਹਨਾਂ ਨੇ ਆਪਾਂ ਨੂੰ ਵਿਆਹ ਤੇ ਸੱਦਿਆ। ਉਹਨਾਂ ਦੇ ਬੇਟੇ ਦਾ ਵਿਆਹ ਸੀ ਤੇ ਕੋਟ ਈਸੇ ਖਾਂ ਤਲਵੰਡੀ ਨੌ ਪਿੰਡ ਤੇ ਸੱਦਿਆ ਤੇ ਗਏ। ਬੜਾ ਹੀ ਜ਼ਿਆਦਾ ਮਾਣ, ਇੰਨਾ ਜ਼ਿਆਦਾ ਮਾਣ ਵੀ ਪੁੱਛੋ ਹੀ ਕੁਛ ਨਾ। ਇਹ ਨਹੀਂ ਵੀ ਉੱਦਾਂ ਸੱਦ ਲਿਆ ਤੇ ਮੁੜ ਕੇ ਅਗਲੇ ਨੂੰ ਪੁੱਛਣਾ ਹੀ ਨਹੀਂ। ਪੁੱਛ ਕੇ ਸਾਨੂੰ ਹਿਸਾਬ ਨਾਲ ਆਪਦੇ ਪਰਿਵਾਰ ਦਾ ਜੀਅ ਮੰਨ ਕੇ ਸਾਡੀ ਇੰਨੀ ਸੇਵਾ ਪਾਣੀ ਕੀਤਾ, ਸਾਡਾ ਇੰਨਾ ਮਾਣ ਕੀਤਾ, ਸਾਡਾ ਮਨ ਬੜਾ ਖੁਸ਼ ਹੋਇਆ। ਨੰਬਰਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ। ਤੇ ਇਹ ਜਿਹੜੀਆਂ ਚੀਜ਼ਾਂ ਨਾ, ਇਹ ਸਾਰੀਆਂ ਆਪਾਂ ਨੂੰ ਨੈੱਟ ਤੋਂ ਮਿਲੀਆਂ, ਕਿਉਂਕਿ ਇਹਦੇ ਫਾਇਦੇ ਵੀ ਆ ਤੇ ਨੁਕਸਾਨ ਵੀ ਆ। ਫਾਇਦੇ ਇੱਦਾਂ ਮੰਨ ਲਓ ਵੀ ਜਿਸ ਤਰ੍ਹਾਂ ਹੁਣ ਆਪਣਾ ਵੀਰਾਂ ਨਾਲ ਪਿਆਰ, ਉੱਥੇ ਹੋਰ ਵੀਰ ਵੀ ਮਿਲੇ ਆਪਾਂ ਨੂੰ, ਅਮਰਜੀਤ ਹੋਣੀ ਤੇ ਅਰਜਨ ਵੀਰ, ਅਮਰਜੀਤ ਵੀਰ ਹੋਣੀ, ਜਿਹੜੇ ਆਪਣੀਆਂ ਵੀਡੀਓ ਵੇਂਹਦੇ ਸੀ। ਕਈ ਬੰਦੇ ਨਾ ਸਿਆਣ ਕੇ ਤੇ ਪਤਾ ਨਹੀਂ ਝੱਕਦੇ ਰਹਿੰਦੇ ਆ, ਬੁਲਾਉਂਦੇ ਨਹੀਂ ਆ। ਕਈ ਵਾਰ ਹੁੰਦਾ ਵਾ ਇੱਦਾਂ, ਪਤਾ ਨਹੀਂ ਮੇਰੇ ਤੋਂ ਝੱਕ ਜਾਂਦੇ ਵੀ ਕੀ ਚੱਕਰ ਆ ਤੇ ਪਤਾ ਨਹੀਂ ਕੀ ਉਹਨਾਂ ਦੇ ਮਨਾਂ 'ਚ ਹੁੰਦਾ। ਜਦੋਂ ਕੋਈ ਇੱਦਾਂ ਮਿਲਦਾ ਵਾ ਤੇ ਆਪ ਨੂੰ ਵੀ ਮਨ ਨੂੰ ਖੁਸ਼ੀ ਮਿਲਦੀ ਆ ਵੀ ਹਾਂ ਯਾਰ, ਕੋਈ ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਆ, ਚੱਲ ਆਪਾਂ ਨੂੰ ਮਿਲਣ ਦੀ ਜਿਹੜੀ ਆ, ਮੇਰਾ ਵੀ ਹੁੰਦਾ ਵੀ ਚਲੋ ਮੈਨੂੰ ਕੋਈ ਬੁਲਾਵੇ ਕਵਾਵੇ ਵੀ ਵਧੀਆ ਚੰਗਾ ਲੱਗਦਾ ਵੀ ਬੰਦੇ ਚਾਰ ਜਿਹੜਾ ਵਾ ਆਪਣਾ ਚੰਗਾ ਸੋਚਦੇ ਆ ਜਾਂ ਆਪਣੇ ਚੰਗੇ جیہڑے اپنے نال جڑے آ تے اپنے نال گلاں کرن نوں اوہناں دا جی کردا۔ بڑا ودھیا لگا۔ اوہناں ویراں دا وی بہت دھنواد جنہاں نے آپاں نوں اپنے نال نالے فوٹوآں کرائیاں، نالے آپاں نوں مان بخشیا۔ دو تن ویر ہور ملے، اوہناں وی آکھیا وی اسیں تہاڈے ولاگ ویہندے ہوندے آں۔ تے بڑا ودھیا، بڑا چنگا فیل ہوندا وی یار چلو سانوں وی کوئی جاندا، کیونکہ اجے آپاں چھوٹے لیول تے آں، تھوڑے جیہے لوک ویہندے آ، فیر وی جدوں مان جیہا ملدا، محسوس ہوندا وی یار وی آپاں اک منڈ کھیتر چ آ جیہنوں کوئی نہیں جاندا، Ahli ਕਲਾਂ ਪਿੰਡ ਨੂੰ۔ چلو واہگرو نے آپاں نوں ہمت بخشی تے پرماتما نے اپنے ذریعے Ahli ਕਲਾਂ ਦਾ ناں جیہڑا وا عام کچھ پنجاب دے 10% لوکاں تک جیہڑا وا اپنا Ahli ਕਲਾਂ ਦਾ ناں جیہڑا پہنچایا وی اوتھے ہاں رنجوت سنگھ Ahli ਕਲਾਂ کوئی منڈا رہندا وا جیہڑا ولاگ پاؤندا۔ تے بڑا من نوں ودھیا لگدا وی ساڈے پنڈ نوں وی کوئی جاندا، کیونکہ میرے من دی ریجھ ہوندی سی وی ساڈے پنڈ نوں وی کوئی جانے۔ وی سلطان پور توں 14 کلومیٹر منڈ دے وچ ساڈا پنڈ وا تے اوتھے کوئی ورلا ہی بندہ پہنچدا۔ تے من دی ریجھ ہوندی سی یار وی جے کتے جائیے تے اگلا آکھے، "ہاں ویر جی، تہاڈے اسیں Ahli ਕਲਾਂ توں تسیں۔" اوہ ویر جدوں آہندے، "ہاں ویر، Ahli ਕਲਾਂ توں Sandhu Farm والے،" تے فیر من نوں ودھیا لگدا یار سانوں وی کوئی جاندا ایتھے۔ وی چلو کچھ گنے چنے لوکاں دے وچ ماڑا موٹا چلو سانوں وی رب نے اینے جوگے کیتا وی سانوں ویر دوروں بلا کے فوٹو کھچ آؤندے آ۔ بڑا من نوں ودھیا لگدا۔ سارے ویراں دا دھنواد جیہڑے آپاں نوں اینا پیار دیندے آ۔ تے بہت ودھیا نمبردار صاحب دا وی، پروار دا تے بچیاں دا سبھاء مل کے بہت ودھیا لگا۔ تے بڑا ودھیا لگا وی ہاں جو اسیں کرن ڈئے آں، جو اسیں ویڈیو راہیں ویراں نوں دکھاؤن ڈئے، اوہ ویراں نوں چنگا لگدا تے اپنے نال اوہ گلاں کرن نوں جی کردا، فوٹواں کھچاؤن نوں جی کردا، نہیں تے کیہدا جی کردا۔ اس کر کے سارے ویراں دا بہت بہت دھنواد وا جیہڑے ویہندے آ۔ تے آہ آپاں ہن ویڈیو باہلی لاگے کراں گے۔ ایدھر دیکھو، جوین تے چھولے شالے بیجے گھرے کھان جوگے، ایہہ وی آپاں بیج کے آپاں نوں کرشی وگیان والیاں توں بی ملیا سی۔ بہت سوہنے اگے آ چھولے، تھوڑے ورلے ہی ہوندے کہندے ایداں ہی، تے بہت ورلے تے ودھیا وا۔ سپرے اک کرتی ایہناں نوں، سنڈی جیہی پئی سی تے سپرے ہو گئی ہن۔ تے باقی ویکھو کداں دے نکلدے۔ ایداں نکے نکے تجربے جیہے کرن نوں نا جی کردا رہندا وا تے پنگے لیندے رہیدا، کیونکہ جے جڑے آ تے جے آپاں آپدیاں گھر دیاں سبزیاں، گھر دے دالاں چھولے ایہہ نہیں بیج سکدے، فیر اپنا جیہڑا وا بہت اوکھا وا۔ تے کنک دی گروتھ بہت سوہنی رہی آ۔ سارے ویراں نوں ایہو آہندے آ وی یار کاہلی نہ کریا کرو، جدوں کوئی فصل بیجنی آ اودوں سوآ سوا مار کے ضرور بیجیا کرو۔ ہن آہ جوآں توں ہی یار تسیں حساب لا لو وی ایہہ پانی جیہڑا منا گیا، وی کھٹا پن جیہا آ گیا ایہناں چ، ایسے کر کے وی ایہناں وچ جیہڑا آپاں سوآ نہیں ماریا۔ سوآ لازمی آ، کیونکہ سوآ لازمی تاں کر کے آ ਇੱਕ ਤੇ ਆਪਾਂ ਰੂਟਾਵੀਟਰਾਂ ਦੇ ਨਾਲ ਕੱਦ ਮਾਰਦੇ ਆਂ, ਮੁੜ ਕੇ ਆਪਾਂ ਪੈਲੀ ਬਾਹਲੀ ਵਾਹੁੰਦੇ ਨਹੀਂ ਆ ਤੇ ਸੁਪਰ ਸੀਡਰਾਂ ਨਾਲ ਉਹਨੂੰ ਬੀਜਦੇ ਆ। ਉਹ ਪੈਲੀ ਦੀ ਤਹਿ ਜਿਹੀ ਬੱਝੀ ਰਹਿੰਦੀ ਆ ਜਦੋਂ ਪਾਣੀ। ਹੁਣ ਆਪਾਂ ਡੰਗਰਾਂ ਦੇ ਵਿੱਚ, ਚਲੋ ਸਾਰੇ ਵਿਆਹ ਸ਼ਾਦੀਆਂ ਵੇਖ ਕੇ, ਬਲੌਗ ਬਣਾ ਕੇ ਤੇ ਹੁਣ ਆਪਾਂ ਆਪਣੇ ਡੰਗਰਾਂ ਦੇ ਵਿੱਚ ਫੇਰ ਆਏ। ਸਾਰੇ ਹੁਣ ਗੋਹਾ ਗਾਹਾ ਸਾਫ਼ ਕਰਾ ਕੇ ਥੱਲੇ ਸੁੱਕ ਖਿਲਾਰਤੀ ਆ ਬਹਿਣ ਨੂੰ। ਥੋਲੇ ਉਧਰਲੇ ਡੰਗਰਾਂ ਦੇ ਸਾਰਿਆਂ ਦੇ ਆ, ਕੱਟੀਆਂ ਕੁੱਟੀਆਂ ਦੇ ਵੀ ਸਾਰੇ। ਉਹ ਕੱਟੀ ਨੂੰ ਯਾਰ ਉੱਥੇ ਜਾਂ ਤੇ ਪੱਲੀ ਪੁੱਲੀ ਪਾਈ, ਉੱਥੇ ਹਵਾ ਬੜੀ ਆਉਂਦੀ ਰਾਤ ਨੂੰ। ਇਹ ਨਾ ਹੋਵੇ ਉਹਦਾ ਗੁੱਗਾ ਪੂੰਝਿਆ। ਖਲੋਇਆ ਖਲੋਇਆ, ਚੁੱਕ ਲੈਣ ਦੇ, ਮਾਰ ਲੈਣ ਦੇ ਫੋੜਾ। ਆਹੋ, ਆ ਉਹਨਾਂ ਥੱਲੇ ਖਿਲਾਰ ਦੇ ਠਾ ਕੇ ਇੱਕ ਵਾਰ। ਠੋਲ, ਉਹਨਾਂ ਥੱਲੇ ਖਿਲਾਰ ਦੇ। ਹੈਗੀਆਂ ਵਾਧੂ ਆਪਣੇ ਕੋਲ। ਉਹ ਠਾ ਕੇ ਗਾਂ ਮਾਰ ਦੇ ਉੱਤੇ ਵੀ। ਵੇਖ ਲਾ ਗਾਂ ਸਿੰਗਾਂ ਵਾਲੀ, ਵੇਖਣ ਨੂੰ ਦੇਸੀ ਲੱਗਦੀ, ਦੁੱਧ ਪੂਰਾ ਹੀ ਇਹਦਾ ਨਾ। ਮੱਝਾਂ ਵੇਖ ਲੈ ਇੱਕ ਵਾਰ, ਬੱਝ ਬੁੱਝ ਗਈਆਂ ਆਣੀਆਂ। ਓਏ ਆ ਕੱਟੀ ਕਰਨੀ ਉਧਰ ਆ ਵੱਡੀ। ਚਲੋ ਸੁੱਕ ਸੱਕ ਪੈ ਗਈ ਆ ਤੇ ਅੱਜ ਦਾ ਬਲੌਗ ਆਪਣਾ ਐਡਾ ਕੁ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।